ਖੋਜ ਕੱਢਦੇ ਕੱਢਦੇ ਕਿਰਪਾ ਰਾਮਦੱਤ ਹੋਣੀ ਪੰਜ ਸੌ ਪੰਡਤਾਂ ਨੂੰ ਨਾਲ ਲੈ ਕੇ ਅਨੰਦਪੁਰ ਪਹੁੰਚੇ। ਇਹਨਾਂ ਦਾ ਪਿਛੋਕੜ ਬ੍ਰਹਮਦੱਤ ਨਾਲ ਜੁੜਦਾ, ਗੁਰੂ ਨਾਨਕ ਸਾਹਿਬ ਦਾ ਸੇਵਕ ਸੀ, ਕਸ਼ਮੀਰ ਦਾ ਪੰਡਤ। ਉਹਦਾ ਸੁਪੁੱਤਰ ਸੀ ਨਾਰਾਇਣ ਰਾਮਦੱਤ, ਉਹਦਾ ਸੁਪੁੱਤਰ ਸੀ ਅੜੂ ਦੱਤ, ਉਹਦਾ ਫਰਜ਼ੰਦ ਹੈ ਕਿਰਪਾ ਰਾਮਦੱਤ। ਤੇ ਅਨੰਦਪੁਰ ਇਹ ਬੇਨਤੀ ਕੀਤੀ ਹੈ, ਐ ਗੁਰੂ ਤੇਗ ਬਹਾਦਰ ਸਾਹਿਬ, ਰਾਖੋ ਅਬ ਹਿੰਦਨ ਕੀ ਟੇਕ, ਨਾ ਹਿਤ ਜਗ ਮਹਿ ਰਹੇ ਨਾ ਏਕ। ਐ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਹਿੰਦੂ ਧਰਮ ਨੂੰ ਰੱਖ ਲਵੋ, ਕੋਈ ਹਿੰਦੂ ਜ਼ਿੰਦਾ ਨਹੀਂ ਰਹਿਣ ਦੇਣਾ ਔਰੰਗਜ਼ੇਬ ਨੇ। ਅੱਜ ਸਾਡੇ ਤੇ ਤਲਵਾਰ ਲਟਕ ਰਹੀ ਹੈ, ਅਸੀਂ ਮਰ ਜਾਈਏ ਜਾਂ ਦੀਨੇ ਇਸਲਾਮ 'ਚ ਚਲੇ ਜਾਈਏ ਤਾਂ ਮੁਸ਼ਕਲ ਖੜੀ ਹੋ ਜਾਵੇਗੀ। ਹਿੰਦੂ ਲੋਕ ਸਾਨੂੰ ਫੋਲੋ ਕਰਨਗੇ, ਅਸੀਂ ਆਗੂ ਹਾਂ ਉਹਨਾਂ ਦੇ। ਜੋ ਅੜੇਗਾ ਉਹ ਝੜੇਗਾ, ਜੋ ਝੁਕੇਗਾ ਉਹਦਾ ਮਜ਼ਹਬ ਭੰਗ ਹੋ ਜਾਵੇਗਾ। ਕਿਰਪਾ ਕਰੋ, ਤੁਹਾਡੇ ਤਖਤ ਦਾ ਸੁਭਾਅ ਹੈ, ਜੋ ਸਰਣੇ ਆਵੈ ਤਿਸ ਕੰਠ ਲਾਵੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਕਿਰਪਾ ਰਾਮਦੱਤ ਜੀ, ਬਾਗ ਸੁੱਕਦਾ ਹੋਵੇ ਨਾ ਤੇ ਪਾਣੀ ਲਾ ਕੇ ਹਰਿਆ ਕੀਤਾ ਜਾਂਦਾ ਹੈ। ਧਰਮ ਦਾ ਬਾਗ ਮੁਰਝਾਉਂਦਾ ਹੋਵੇ ਤੇ ਲਹੂ ਡੋਲ ਕੇ ਹਰਿਆ ਕਰੀਦਾ ਹੈ। ਧਰਮ ਦਾ ਦੀਵਾ ਬੁਝਦਾ ਹੋਵੇ ਤੇਲ ਨਾਲ ਨਹੀਂ ਬਲਦਾ, ਲਹੂ ਨਾਲ ਬਾਲਣਾ ਪੈਂਦਾ ਹੈ। ਕੋਈ ਕਾਮਲ ਮਹਾਂਪੁਰਸ਼ ਸਿਰ ਦਵੇ ਤੇ ਹਿੰਦੂ ਧਰਮ ਬਚ ਸਕਦਾ ਹੈ। ਤੇ ਨੌਵਾਂ ਵਰਿਆਂ ਦੇ ਗੋਬਿੰਦ ਰਾਏ ਬੈਠੇ ਸੀ ਕੋਲ। ਫਰਕ ਵੇਖਿਓ ਆਪਣੇ ਨਿਆਣਿਆਂ ਦਾ ਤੇ ਗੋਬਿੰਦ ਰਾਏ ਦਾ। ਇਹਨਾਂ ਨਿਆਣਿਆਂ ਦੀਆਂ ਰਗਾਂ 'ਚ ਆਮ ਇਨਸਾਨ ਦਾ ਲਹੂ ਹੈ, ਗੋਬਿੰਦ ਰਾਏ ਦੀਆਂ ਰਗਾਂ 'ਚ ਖੁਦਾ ਦੇ ਨੌਵੇਂ ਸਰਗੁਣ ਸਰੂਪ ਦਾ ਲਹੂ ਹੈ, ਉਹ ਬੜਾ ਫਰਕ ਹੈ। ਤੇ ਮਿੱਠੇ ਮਿੱਠੇ ਬੋਲਾਂ ਵਿੱਚ ਕਹਿੰਦੇ, ਬਾਪੂ ਜੀ ਤੁਹਾਡੇ ਨਾਲੋਂ ਕਾਮਲ ਮਹਾਂਪੁਰਸ਼ ਕਿਹੜਾ ਪੈਦਾ ਹੋਇਆ ਦੁਨੀਆ ਤੇ? ਜਾਓ ਜਾ ਕੇ ਸਿਰ ਦਓ, ਤਿਲਕ ਜੰਜੂ ਦੀ ਰੱਖਿਆ ਕਰੋ। ਗੁਰੂ ਤੇਗ ਬਹਾਦਰ ਸਾਹਿਬ ਪ੍ਰਸੰਨ ਹੋਏ ਵੀ ਗੋਬਿੰਦ ਰਾਏ ਗੁਰਤਾ ਗੱਦੀ ਸਾਂਭਣ ਲਈ ਤਿਆਰ ਹੈ। ਉੱਥੇ ਫਿਰ ਮਹਾਰਾਜ ਨੇ ਮਾਤਾ ਗੁਜਰੀ ਅਤੇ ਗੋਬਿੰਦ ਰਾਏ ਜੀ ਨਾਲ ਬਚਨ ਕੀਤੇ ਨੇ, ਵੇਖੋ ਮੈਂ ਧਰਮ ਰੱਖਾਂਗਾ, ਪਰ ਤੁਹਾਡੇ ਲਈ ਘਾਟੇ ਬੰਦਾ ਸੌਦਾ ਹੈ। ਜੇ ਮੈਂ ਸਿਰ ਦੇ ਦਿੱਤਾ ਗੋਬਿੰਦ ਰਾਏ ਜੀ, ਤੁਸੀਂ ਯਤੀਮ ਹੋ ਜਾਣਾ, ਤੇ ਯਤੀਮਾਂ ਦਾ ਬਹੁਤਾ ਅਦਬ ਨਹੀਂ ਹੁੰਦਾ ਸੰਸਾਰ 'ਚ। ਆਪਾਂ ਵੇਖਿਆ ਨਾ ਸਕੂਲ 'ਚ ਵੀ ਜਿਹਦਾ ਮਾਈ ਬਾਪ ਨਾ ਹੋਵੇ, ਜਿਹੜਾ ਮਰਜ਼ੀ ਨਿਆਣਾ ਕੰਨ ਤੇ ਚਪੇੜ ਮਾਰ ਜਾਂਦਾ, ਵੀ ਇਹਦੇ ਪਿੱਛੇ ਕਿਹੜਾ ਕਿਸੇ ਨੇ ਸ਼ਿਕਾਇਤ ਕਰਨੀ ਹੈ। ਬੁਲਿੰਗ ਹੁੰਦੀ ਹੈ ਨਾ ਸਕੂਲਾਂ 'ਚ, ਗਲੀਆਂ ਮੁਹੱਲਿਆਂ 'ਚ। ਤੇ ਤੁਸੀਂ ਬੀਬੀ ਗੁਜਰੀ ਜੀ ਮੇਰੇ ਸਿਰ ਦਿੱਤਿਆਂ ਵਿਧਵਾ ਹੋ ਜਾਣਾ ਹੈ, ਤੇ ਵਿਧਵਾ ਦਾ ਵੀ ਅਦਬ ਕੋਈ ਨਹੀਂ ਸਮਾਜ ਵਿੱਚ। ਦਰਾਣੀਆਂ ਜਠਾਣੀਆਂ ਪੇਕੇ ਸਹੁਰੇ ਨਜ਼ਰ ਬਦਲ ਜਾਂਦੇ ਨੇ ਵੀ ਖਸਮ ਹੈ ਨਹੀਂ ਸਿਰ ਤੇ ਪੁੱਛਣ ਵਾਲਾ। ਸਮਾਜ ਦੀ ਨਿਗਾਹ ਬਦਲ ਜਾਂਦੀ ਹੈ। ਕੰਤ ਸਿਰ ਤੇ ਹੈ ਅਦਬ ਹੈ, ਕੰਤ ਦੂਰ ਹੈ ਅਦਬ ਨਹੀਂ ਰਹਿੰਦਾ। ਗੋਬਿੰਦ ਰਾਏ ਜੀ ਤੁਹਾਨੂੰ ਘਾਟਾ ਪਵੇਗਾ, ਹਿੰਦੁਸਤਾਨ ਦਾ ਫਾਇਦਾ।
ਤੇ ਨੌਵਾਂ ਵਰਿਆਂ ਦੇ ਗੋਬਿੰਦ ਰਾਏ ਨੇ ਗਰਜ ਕੇ ਆਖਿਆ ਸੀ, ਪਿਤਾ ਜੀ, ਤੁਹਾਡੇ ਸਿਰ ਦਿੱਤਿਆਂ ਇਕੱਲਾ ਗੋਬਿੰਦ ਰਾਏ ਯਤੀਮ ਹੋਵੇਗਾ, ਜੇ ਸਿਰ ਨਾ ਦਿੱਤਾ ਤੇ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋ ਜਾਣੇ ਨੇ। ਜਾਓ, ਜਾ ਕੇ ਸਿਰ ਦੇ ਦਿਓ। ਮਾਤਾ ਗੁਜਰੀ ਨੂੰ ਆਖਣ ਲੱਗੇ, ਤੁਹਾਡੇ ਤੇ ਦੁੱਖਾਂ ਲੱਦੀ ਘੜੀ ਆਉਣੀ ਹੈ। ਮਾਤਾ ਗੁਜਰੀ ਕਹਿੰਦੀ, ਪਤੀ ਦੇਵ, ਸਰੀਰ ਕਰਕੇ ਮਿਟੋਗੇ, ਨਿਰਗੁਣ ਸਰੂਪ ਦੇ ਤੌਰ ਤੇ ਸਦਾ ਹੀ ਪ੍ਰਗਟ ਹੋ। ਮੇਰਾ ਨਾਮ ਗੁਜਰੀ ਹੈ, ਨਿਰਗੁਣ ਸਰੂਪ ਦੀ ਯਾਦ ਵਿੱਚ ਮੈਂ ਸਮਾਂ ਗੁਜ਼ਾਰ ਲਵਾਂਗੀ। ਤੁਹਾਡੇ ਸਿਰ ਦਿੱਤਿਆਂ ਮੈਂ ਇਕੱਲੀ ਵਿਧਵਾ ਹੁੰਨੀ ਆ। ਜੇ ਤੁਸੀਂ ਸਿਰ ਨਾ ਦਿੱਤਾ ਤੇ ਭਾਰਤ ਵਰਸ਼ ਦੀਆਂ ਲੱਖਾਂ ਮਾਈਆਂ ਰੰਡੀਆਂ ਹੋ ਜਾਣੀਆਂ ਨੇ। ਜਾਓ, ਉਹਨਾਂ ਦੇ ਸੁਹਾਗ ਭਾਗ ਰੱਖ ਲਓ ਸਿਰ ਦੇ ਕੇ। ਤੁਸੀਂ ਕਿਹੜੀ ਦੇਵੀ ਲੱਭਦੇ ਹੋ? ਮਾਤਾ ਗੁਜਰੀ ਨਾਲੋਂ ਵੱਡੀ ਕੋਈ ਦੇਵੀ ਨਹੀਂ। ਭਾਰਤ ਦੀਆਂ ਲੱਖਾਂ ਮਾਈਆਂ ਦੀ ਅਗਰ ਮਾਂਗ ਦੇ ਵਿੱਚ ਸੰਧੂਰ ਪ੍ਰਫੁੱਲਤ ਰਿਹਾ ਉਸ ਵਕਤ, ਤੇ ਉਹ ਮਾਤਾ ਗੁਜਰੀ ਦੀ ਕੁਰਬਾਨੀ ਸੀ। ਗੁਰਦੇਵ ਨੇ ਫਿਰ ਸਲਾਹ ਦਿੱਤੀ ਹੈ, ਸਾਡਾ ਬਚਨ ਸੁਣੋ ਕਿਰਪਾ ਰਾਮਦੱਤ ਜੀ, ਔਰੰਗਜ਼ੇਬ ਬਹੁਤ ਹੰਕਾਰੀ ਹੈ, ਤਕੱਬਰੀ ਬੰਦਾ ਹੈ। ਮਜਲਿਸ 'ਚ ਬੈਠੋ ਤੇ ਉਹਨੂੰ ਆਖੋ ਵੀ ਤੂੰ ਕੱਲੇ ਕੱਲੇ ਹਿੰਦੂ ਦਾ ਜੰਜੂ ਲਾਹ ਰਿਹਾ ਹੈ, ਉਮਰ ਲੰਘ ਜਾਣੀ ਤੇਰੀ, ਤੂੰ ਸੌਖਾ ਰਾਹ ਲੱਭ ਲਿਆ, ਆਗੂਆਂ ਦਾ ਜੰਜੂ ਲਾਹ ਕੇ ਕਨਵਰਟ ਕਰਨਾ ਚਾਹੁੰਦਾ ਤੇ ਤੈਨੂੰ ਸੌਖਾ ਇਦੋਂ ਵੀ ਰਾਹ ਦਸੀਏ। ਅਸੀਂ ਸਾਰਿਆਂ ਇੱਕੋ ਹੀ ਆਗੂ ਮੰਨ ਲਿਆ ਇਸ ਦੁਨੀਆ 'ਚ, ਮੁਰਸ਼ਿਦ ਸਾਡਾ ਗੁਰੂ ਤੇਗ ਬਹਾਦਰ ਹੈ। ਜਾ ਕੱਲੇ ਨੂੰ ਝੁਕਾ ਲੈ, ਦੀਨੇ ਇਸਲਾਮ ਚ ਉਹਨੂੰ ਲੈ ਆ, ਸਾਰੇ ਹੀ ਹਿੰਦੂ ਜੰਜੂ ਲਾਹ ਕੇ ਮੁਸਲਮਾਨ ਹੋਣਗੇ ਹਿੰਦੁਸਤਾਨ ਦੇ, ਤੇ ਸਿੱਖ ਵੀ ਸਿੱਖੀ ਛੱਡ ਕੇ ਆ ਜਾਣਗੇ ਪਿੱਛੇ। ਪਰ ਜੇ ਗੁਰੂ ਤੇਗ ਬਹਾਦਰ ਕਲਮਾ ਨਹੀਂ ਪੜ੍ਹਦੇ, ਝੁਕਦੇ ਨਹੀਂ, ਤੇ ਤੂੰ ਕੁਰਾਨ ਦੀ ਕਸਮ ਉਠਾ ਲੈ, ਕਦੇ ਧੱਕੇ ਦੇ ਨਾਲ ਜੰਜੂ ਨਹੀਂ ਲਾਵੇਂਗਾ। ਹੁਣ ਹੰਕਾਰੀ ਬੰਦਾ, ਇਗੋਇਸਟਿਕ ਬਿਹੇਵੀਅਰ, ਸੋਚਦਾ ਹੈ ਵੀ ਮੈਂ ਹਿੰਦੁਸਤਾਨ ਝੁਕਾ ਲਿਆ ਹੈ, ਮੇਰੇ ਅੱਗੇ ਇੱਕ ਸਾਧ ਕਿੱਦਾਂ ਟਿਕ ਸਕਦਾ ਹੈ, ਗੁਰੂ ਦੀ ਕੀ ਹਸਤੀ ਹੈ। ਛੇਤੀ ਹਾਂ ਕਰਦੀ, ਕਸਮ ਉਠਾ ਲਈ ਕੁਰਾਨ ਦੀ ਵੀ ਇਹ ਤੇ ਸੌਖਾ ਰਾਹ ਹੈ, ਇੱਕੇ ਝਟਕੇ ਸਭ ਖਤਮ, ਹਿੰਦੂ ਤੇ ਸਿੱਖ। ਕਹਿੰਦਾ ਠੀਕ ਹੈ, ਵਾਅਦਾ ਰਿਹਾ, ਧੱਕੇ ਨਾਲ ਕਿਸੇ ਦਾ ਧਰਮ ਨਹੀਂ ਬਦਲਾਂਗਾ। ਪਰ ਜੇ ਕੋਈ ਪ੍ਰੇਮ ਨਾਲ, ਲਾਲਚ ਨਾਲ ਆਉਂਦਾ ਹੈ ਉੱਥੇ, ਤੇ ਫਿਰ ਕੋਈ ਕੀ ਕਰ ਸਕਦਾ ਹੈ? ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਨੇਹਾ ਮਿਲਿਆ, ਮਹਾਰਾਜ ਨੰਦਾਂ ਦੀ ਪੁਰੀ ਤੋਂ ਚੱਲੇ, ਸੰਗਤਾਂ ਨੂੰ ਤਾਰਦੇ ਆਗਰੇ ਗ੍ਰਿਫਤਾਰੀ ਦਿੰਦੇ ਨੇ, ਦਿੱਲੀ ਕੈਦ ਕਰਕੇ ਲਿਆਂਦੇ ਗਏ। ਔਰੰਗਜ਼ੇਬ ਦੇ ਹੁਕਮ ਵਿੱਚ ਤਿੰਨ ਮੁੱਖ ਆਫੀਸਰ ਨੇ ਦਿੱਲੀ 'ਚ, ਨਿਜ਼ਾਮ ਸੈਫਦੀਨ ਹੈ, ਕਿਲੇਦਾਰ ਮੁਤਫਲਕ ਖਾਨ ਹੈ ਤੇ ਸ਼ਾਹੀ ਕਾਜ਼ੀ ਵਹਾਬਦੀਨ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਲੀਮਗੜ੍ਹ ਕਿਲੇ ਦੇ ਕੋਲ ਭੂਤਾਂ ਵਾਲੀ ਹਵੇਲੀ 'ਚ ਕੈਦ ਕੀਤਾ ਗਿਆ ਹੈ।
ਉਹ ਇਸ ਲਈ ਵੀ ਸਹਿਮ ਜਾਣ, ਡਰ ਜਾਣ, ਸੁਬ੍ਹਾ ਦੀਨੇ ਇਸਲਾਮ ਵਿੱਚ ਹਾਮੀ ਭਰਨ। ਅੱਜ ਕੱਲ੍ਹ ਸਾਇੰਸ ਦਾ ਯੁੱਗ ਹੈ, ਤੋ ਤਰਕ ਕੁਤਰਕ ਬੜਾ ਵੱਧ ਗਿਆ। ਉਹ ਨਹੀਂ ਜੀ, ਭੂਤ ਤੇ ਹੁੰਦੇ ਹੀ ਨਹੀਂ। ਕਿੰਨੀ ਕੁ ਨਿਗਾਹ ਹੈ ਤੇਰੀ, ਕਿੱਥੋਂ ਤੱਕ ਵੇਖ ਲੈਂਦਾ ਹੈ? ਅੱਛਾ, ਜੇ ਤੂੰ ਇਹੀ ਕਸਵੱਟੀ ਮੰਨ ਲਈ ਵੀ ਤੈਨੂੰ ਨਹੀਂ ਦਿਖਦਾ ਤੇ ਉਹ ਹੈ ਨਹੀਂ, ਤੈਨੂੰ ਦਿਖਦਾ ਕਿੰਨਾ ਕੁ ਹੈ? ਆ ਤਾਰੇ ਤੈਨੂੰ ਦਿਨੇ ਦਿਖਦੇ ਨਹੀਂ, ਟੈਲੀਸਕੋਪ 'ਚ ਵੇਖੇ ਤੇ ਦਿਖ ਜਾਂਦੇ ਨੇ। ਬੈਕਟੀਰੀਆ ਤੈਨੂੰ ਨਹੀਂ ਦਿਖਦਾ ਪਾਣੀ 'ਚ, ਮਾਈਕਰੋਸਕੋਪ ਲੈ ਤੇ ਦਿਖ ਜਾਂਦਾ। ਕੁਝ ਹੈਨ ਐਸੀਆਂ ਹਸਤੀਆਂ ਜੋ ਸ਼ੀਸ਼ੇ 'ਚ ਵੀ ਨਹੀਂ ਦਿਖਦੀਆਂ। ਉਹਨੂੰ ਬਾਣੀ ਆਂਹਦੀ ਹੈ ਨਿਰਗੁਣ, ਇਨਵਿਜ਼ੀਬਲ ਦੁਨੀਆ। ਜੋ ਤੈਨੂੰ ਦਿਖਦਾ ਉਹ ਵਿਜ਼ੀਬਲ ਦੁਨੀਆ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। He is visible at will and invisible at will. ਚਾਹਵੇ ਤੇ ਗੋਚਰ ਹੈ, ਚਾਹਵੇ ਤੇ ਪ੍ਰਗਟ ਹੈ। ਅਗੋਚਰ ਦੁਨੀਆ ਪ੍ਰਭੂ ਪਰਮੇਸ਼ਵਰ, ਸ਼ਹੀਦ ਸਿੰਘ, ਭੂਤ ਪ੍ਰੇਤ, ਐਟਮਸ ਜਿਨ੍ਹਾਂ ਤੋਂ ਬੰਦਾ ਬਣਿਆ। ਵਿਜ਼ੀਬਲ ਦੁਨੀਆ ਆ ਸਥੂਲ ਸਰੀਰ ਸਾਹਮਣੇ ਬੈਠੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, there are millions of ghosts. ਬਾਣੀ ਆਂਹਦੀ ਬਹੁਤ ਭੂਤ ਪ੍ਰੇਤ ਨੇ। ਵਹਾਬਦੀਨ ਤੇ ਸੈਫਦੀਨ ਗੱਲਾਂ ਕਰਦੇ ਨੇ ਵੀ ਉਹ ਜਿਹੜਾ ਸਿੱਖਾਂ ਦਾ ਗੁਰੂ ਰਾਤ ਆਪਾਂ ਭੂਤਾਂ ਵਾਲੀ ਹਵੇਲੀ 'ਚ ਡੱਕਿਆ, ਸਵੇਰ ਹੋ ਗਈ ਹੈ, ਪਤਾ ਲਓ, ਸਹਿਮ ਗਿਆ, ਡਰ ਗਿਆ, ਦੀਨੇ ਇਸਲਾਮ ਚਾਹਵੇਗਾ ਇਹ ਮਰ ਮੁੱਕ ਹੀ ਗਿਆ ਖੌਫ ਦੇ ਨਾਲ। ਵਹਾਬਦੀਨ ਨੇ ਜਵਾਬ ਦਿੱਤਾ ਸੈਫਦੀਨ ਨੂੰ। ਸੋਹਣ ਲਾਲ ਸੂਰੀ ਨੇ ਤਾਰੀਖੇ ਪੰਜਾਬ 'ਚ ਲਿਖਿਆ, ਫਾਰਸੀ ਦੇ ਬੋਲ ਨੇ, ਮਕਾਨੇ ਜ਼ਿੰਦਾ ਰਾਹ ਬਹਤਰਜ਼ ਗੁਲਿਸਤਾਨ ਤਸੱਵਰ ਫਰਮੂਦ। ਉਹ ਸਿੱਖਾਂ ਦਾ ਗੁਰੂ ਏਦਾਂ ਭੂਤਾਂ ਵਾਲੀ ਹਵੇਲੀ 'ਚ ਸੈਰ ਕਰ ਰਿਹਾ, ਟਹਿਲ ਰਿਹਾ ਹੈ, ਜਿਵੇਂ ਕੋਈ ਖਿੜੇ ਮੱਥੇ ਬਗੀਚੇ 'ਚ ਟਹਿਲਦਾ ਹੈ। ਗੁਰੂ ਪਰਮੇਸ਼ਰ ਤੇ ਕਾਹਦਾ ਸਾਇਆ ਭੂਤਾਂ ਪ੍ਰੇਤਾਂ ਦਾ? ਸਤਿਗੁਰ ਮੇਰਾ ਬੇਮੁਹਤਾਜ, my Guru is totally independent. ਕਿਸੇ ਡਰ 'ਚ ਨਹੀਂ, ਕਿਸੇ ਭੈ 'ਚ ਨਹੀਂ, ਕਿਸੇ ਦੇ ਅਧੀਨ ਨਹੀਂ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, because my true Guru is the creator.